ਬਹੁਤ ਔਖੇ ਯਾਰ। ਸਰਪੰਚ ਨੇ ਗੱਲ ਸੁਣੀ, ਬਹੁਤ ਪਰੇਸ਼ਾਨ ਬੜਾ।
ਆ ਲੈ ਪਾਣੀ ਪੀ ਲੈ। ਨਾ ਕੀ ਗੱਲ ਹੋ ਗਈ? ਸਰਪੰਚ ਦੇ ਘਰੋਂ ਆ ਕੇ ਆਏ ਨਿੰਮੋ ਝਾਣਾ ਜਾ ਹੋ ਕੇ ਬਹਿ ਗਿਆ।
ਉਹ ਕੀ ਗੱਲ ਦੱਸਾਂ ਜੀਤੋ, ਆ ਸਰਪੰਚ ਗੱਲ ਸੁਣਨ ਨੂੰ ਤਿਆਰ ਹੀ ਨਹੀਂ।
ਕਿਉਂ, ਕੀ ਕਹਿੰਦਾ ਫਿਰ ਉਹ?
ਮੈਂ ਉਹਦੇ ਨਾਲ ਗੱਲ ਕੀਤੀ ਸੀ ਰਾਣੀ ਬਾਰੇ ਵੀ ਚੱਲ ਆਪਾਂ ਐਤਵਾਰ ਨੂੰ ਜਾ ਕੇ ਨਿਬੇੜ ਆਈਏ।
ਹਾਂ। ਹਾਂ।
ਪੈਸੇ ਮੰਗਦਾ। ਲੈ ਦੱਸ ਉਹਨਾਂ ਕੀ ਗੱਲ ਕਰੀਏ ਉਹਦੇ ਨਾਲ?
ਨਾ ਫਿਰ ਕੀ ਫਾਇਦਾ ਹੋਇਆ ਉਹਨੂੰ ਜਿਤਾਉਣ ਦਾ?
ਓਏ ਆਹੀ ਤਾਂ ਗੱਲ ਆ, ਗਲਤੀ ਵੀ ਤਾਂ ਆਪਣੀ ਆ। ਆ ਚਾਰ ਸਿਲੜਾ ਪਿੱਛੇ ਉਹਨੂੰ ਸਰਪੰਚ ਬਣਾਤਾ। ਗੱਲ ਕੀ ਸੀ ਪੰਜਾਹ ਹਜ਼ਾਰ ਦੀ ਸਾਰੀ ਭੁਗਤੋ ਫਿਰ।
ਨਾ ਨਾ ਫਿਰ ਸਾਰਾ ਕੁਝ ਅੱਜ ਕੱਲ ਪੈਸੇ ਦਾ ਹੀ ਰਹਿ ਗਿਆ।
ਉਹ ਗੱਲ ਤੇਰੀ ਸਹੀ ਹੈ ਛੋਟੇ ਵੀਰ, ਗਲਤੀ ਵੀ ਤਾਂ ਆਪੇ ਕੀਤੀ ਨਾ ਉਸ ਨੂੰ ਜਿਤਾ ਕੇ। ਹੁਣ ਪੰਜ ਸਾਲ ਜਿੱਤ ਕੇ ਉਹ ਲੋਕਾਂ ਨੂੰ ਠੱਠ ਕਰੂ ਤੇ ਵਿੱਚ ਹੀ ਆਪਾਂ ਆ ਗਏ।
ਬਾਈ ਗਲਤੀ ਤਾਂ ਹੋਈ ਆ, ਪਰ ਹੁਣ ਕੀਤਾ ਵੀ ਕੀ ਜਾ ਸਕਦਾ?
ਹੁਣ ਤਾਂ ਕੋਈ ਰੱਬ ਦਾ ਬੰਦਾ ਹੀ ਸਰਪੰਚ ਦੀਆਂ ਚਾਲਾਂ ਤੋਂ ਬਚਾ ਸਕਦਾ ਹੈ।
ਹੂੰ।
ਉਹ ਹਾਂ, ਰੱਬ ਦੇ ਨਾਂ ਤੋਂ ਇੱਕ ਮੇਰੇ ਗੱਲ ਯਾਦ ਆ ਗਈ।
ਬਾਈ ਤੂੰ ਬਹਿ ਕੇ ਦੱਸ ਯਾਰ।
ਮੇਰੇ ਇੱਕ ਗੱਲ ਯਾਦ ਆ ਯਾਰ, ਉਹ ਆਪਣਾ ਕਰਮ ਸਿੰਘ ਨੀ ਸੈਕਟਰੀ?
ਹੂੰ। ਹਾਂ ਹਾਂ।
ਸਮਾਜ ਸੇਵੀ ਬੰਦਾ ਉਹ, ਬਹੁਤ ਹੀਰਾ ਬੰਦਾ, ਨਾ ਕਿਸੇ ਤੋਂ ਦੀਵਾਨੀ ਲਵੇ। ਉਹਦੇ ਕੋਲ ਚੱਲ, ਉਹ ਆਪਣਾ ਕੰਮ ਕਰਾ ਸਕਦਾ।
ਤਾਂ ਤੇਰੀ ਸਹੀ ਹੈ। ਕੱਲ ਹੀ ਜਾ, ਕੱਲ ਮਿਲ ਕੇ ਆਉਣਾ ਸਰਪੰਚ।
ਹਾਂ, ਉਹਦੇ ਕੋਲ ਚੱਲ।
ਹਾਂਜੀ, ਮੈਨੂੰ ਵੀ ਯਾਦ ਆਇਆ, ਤੁਸੀਂ ਜ਼ਰੂਰ ਕੱਲ ਨੂੰ ਮਿਲ ਕੇ ਆਓ ਉਹਨੂੰ। ਉਹ ਬੰਦਾ ਬਹੁਤ ਹੀ ਚੰਗਾ ਹੈ, ਭਲੇ ਕੰਮ ਕਰਦਾ ਲੋਕਾਂ ਦੇ।
ਹੂੰ।